ਤੇਰਾਂ ਜਨਵਰੀ ਦੋ ਹਜ਼ਾਰ ਸੋਲਾਂ ਮਾਘੀ ਮੇਲੇ ਤੇ ਮੁਕਤਸਰ ਵਿੱਚ ਆਪ ਦੀ ਪਹਿਲੀ ਵੱਡੀ ਰੈਲੀ ਤੋਂ ਇੱਕ ਦਿਨ ਪਹਿਲਾਂ ਦਿੱਲੀ ਦੇ ਸੀਐਮ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਪੰਜਾਬ ਦੇ ਗੁਰਦਾਸਪੁਰ ਪਹੁੰਚੇ। ਮਕਸਦ ਪਠਾਨਕੋਟ ਦਹਿਸ਼ਤਗਰਦੀ ਹਮਲੇ ਵਿੱਚ ਸ਼ਹੀਦ ਹੋਏ ਡੀਐਸਸੀ ਦੇ ਆਨਰੇਰੀ ਕੈਪਟਨ ਫਤਿਹ ਸਿੰਘ ਅਤੇ ਜਵਾਨ ਕੁਲਵੰਤ ਸਿੰਘ ਦੇ ਪਰਿਵਾਰਾਂ ਨਾਲ ਮਿਲਣਾ ਸੀ। ਚੱਕ ਸ਼ਰੀਫ ਅਤੇ ਝੰਡਾ ਗੁਜਰਾਂ ਪਿੰਡ ਵਿੱਚ ਸ਼ਹੀਦ ਪਰਿਵਾਰਾਂ ਦੇ ਨਾਲ ਮਿਲ ਕੇ ਕੇਜਰੀਵਾਲ ਨੇ ਅਫਸੋਸ ਜਤਾਇਆ ਅਤੇ ਦੋ ਦੋ ਲੱਖ ਰੁਪਏ ਦੀ ਆਰਥਿਕ ਮਦਦ ਦੇ ਚੈੱਕ ਦਿੱਤੇ। ਇਸ ਤੋਂ ਬਾਅਦ ਦਿੱਲੀ ਦੇ ਸੀਐਮ ਬਮਿਆਲ ਦੇ ਭਗਵਾਲ ਪਿੰਡ ਵਿੱਚ ਡਰਾਈਵਰ ਇਕਾਗਰ ਸਿੰਘ ਦੇ ਘਰ ਪਹੁੰਚੇ। ਇਕਾਗਰ ਦੇ ਪਰਿਵਾਰ ਨੂੰ ਵੀ ਉਹਨਾਂ ਨੇ ਦੋ ਲੱਖ ਰੁਪਏ ਦਾ ਚੈੱਕ ਦਿੱਤਾ। ਨਾਲ ਹੀ ਕੇਜਰੀਵਾਲ ਨੇ ਇਹ ਐਲਾਨ ਕੀਤਾ ਕਿ ਦੋ ਹਜ਼ਾਰ ਸਤਾਰਾਂ ਵਿੱਚ ਪੰਜਾਬ ਵਿੱਚ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਸ਼ਹੀਦਾਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਆਰਥਿਕ ਮਦਦ ਮਿਲੇਗੀ।
इन्होंने अपनी जान की बाजी लगा के देश की रक्षा की, हम सब लोगों की रक्षा की। हम जो कुछ भी कर सकते हैं इनके परिवार के लिए, वो पूरे देश को, पूरे समाज को हमारी जिम्मेदारी है इस वक्त उनकी उनका सहयोग करना।
ਹੁਣ ਸ਼ਹੀਦਾਂ ਦੇ ਪਰਿਵਾਰਾਂ ਨੂੰ ਦਿੱਤੇ ਗਏ ਦੋ ਦੋ ਲੱਖ ਰੁਪਏ ਦੇ ਚੈੱਕ ਦੀ ਅਸਲੀਅਤ ਸੁਣੋ। ਇਹ ਚੈੱਕ ਆਮ ਆਦਮੀ ਪਾਰਟੀ ਦੇ ਫੰਡ ਤੋਂ ਨਹੀਂ ਦਿੱਤੇ ਗਏ ਸਨ। ਤਿੰਨੇ ਚੈੱਕ ਪਟਿਆਲਾ ਵਿੱਚ ਆਮ ਆਦਮੀ ਪਾਰਟੀ ਦੇ ਕਿਸਾਨ ਮੋਰਚਾ ਦੇ ਸੀਨੀਅਰ ਉਪ ਪ੍ਰਧਾਨ ਕਰਨਬੀਰ ਸਿੰਘ ਵੱਲੋਂ ਮੀਡੀਆ ਪ੍ਰਭਾਰੀ ਅਮਨਦੀਪ ਸਿੰਘ ਦੇ ਪਰਸਨਲ ਬੈਂਕ ਅਕਾਊਂਟ ਤੋਂ ਦਿੱਤੇ ਗਏ ਸਨ।
ਇਹ ਪਾਰਟੀ ਕੋਲ ਪੈਸੇ ਦੀ ਕਮੀ ਸੀ ਜੀ, ਇਸ ਕਰਕੇ ਉਦੋਂ ਟਾਈਮ ਤੇ ਜਿਸ ਵੀ ਅਕਾਊਂਟ ਦੇ ਵਿੱਚ ਪੈਸੇ ਸੀਗੇ, ਅਮਨਦੀਪ ਸਿੰਘ ਨਾਂ ਕਰਕੇ ਅਕਾਊਂਟ ਸੀਗਾ ਜੀ, ਉਹ ਸਾਡੇ ਅਹੁਦੇਦਾਰ ਨੇ, ਮੀਡੀਆ ਇੰਚਾਰਜ ਨੇ ਪਟਿਆਲਾ ਜ਼ੋਨ ਦੇ, ਉਹਨਾਂ ਦੇ ਅਕਾਊਂਟ ਦੇ ਵਿੱਚੋਂ ਦਿੱਤੇ ਗਏ ਨੇ।
ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ ਅਸੂਲਾਂ ਦੀ ਦੁਹਾਈ ਦੇਣ ਵਾਲੇ ਆਪ ਦੇ ਨੇਤਾਵਾਂ ਨੇ ਆਪਣੇ ਅਹੁਦੇਦਾਰਾਂ ਦੇ ਪਰਸਨਲ ਬੈਂਕ ਅਕਾਊਂਟ ਤੋਂ ਕਿਸੇ ਨੂੰ ਆਰਥਿਕ ਮਦਦ ਦਿੱਤੀ ਹੋਵੇ। ਇਸ ਤੋਂ ਪਹਿਲਾਂ ਪਟਿਆਲਾ ਦੇ ਸਮਾਣਾ ਕਸਬੇ ਵਿੱਚ ਵੀ ਖੁਦਕੁਸ਼ੀ ਕਰਨ ਵਾਲੇ ਕਿਸਾਨ ਜਸਵੰਤ ਸਿੰਘ ਦੇ ਪਰਿਵਾਰ ਨੂੰ ਵੀ ਦੋ ਲੱਖ ਰੁਪਏ ਦੀ ਆਰਥਿਕ ਮਦਦ ਦਿੱਤੀ ਗਈ। ਉਸ ਵੇਲੇ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਪ੍ਰਭਾਰੀ ਸੰਜੇ ਸਿੰਘ ਅਤੇ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਚੈੱਕ ਦੇ ਕੇ ਆਏ ਸਨ। ਉਹ ਚੈੱਕ ਵੀ ਕਰਨਵੀਰ ਨੇ ਅਮਨਦੀਪ ਦੇ ਖਾਤੇ ਤੋਂ ਕਟਵਾਇਆ ਸੀ।
ਇਸ ਸਮਾਣੇ ਵੀ ਜਿਹੜੇ ਚੈੱਕ ਦਿੱਤੇ ਗਏ ਅ, ਖੁਦਕੁਸ਼ੀ ਕਰਨ ਵਾਲੇ ਕਿਸਾਨਾਂ ਨੂੰ, ਉਹ ਤੁਹਾਡੇ ਵੱਲੋਂ ਦਿੱਤੇ ਗਏ ਸੀ?
ਹਾਂਜੀ, ਉਹ ਵੀ ਚੈੱਕ ਸੇਮ ਅਕਾਊਂਟ ਦੇ ਵਿੱਚੋਂ ਹੀ ਦਿੱਤਾ ਗਿਆ ਸੀ। ਇਹ ਪਾਰਟੀ ਨੂੰ ਫੰਡ ਨਹੀਂ ਦਿੱਤਾ ਗਿਆ ਜੀ, ਇਹ ਥੋੜ੍ਹੇ ਟਾਈਮ ਲਈ ਇੱਕਦਮ ਪੇਮੈਂਟ ਦੇਣੀ ਪੈ ਗਈ, ਪੇਮੈਂਟ ਨਹੀਂ ਸੀ ਤਾਂ ਕਰਕੇ ਦਿੱਤੇ ਗਏ, ਫੰਡ ਨਹੀਂ ਇਹ ਦਿੱਤਾ ਗਿਆ। ਪੇਮੈਂਟ ਤਾਂ ਵਾਪਸ ਆ ਜਾਣੀ ਹੈ ਉਹ ਸਾਰੀ, ਜਿਵੇਂ ਇਕੱਠੇ ਹੋ ਜਾਣਗੇ ਪੈਸੇ ਉਵੇਂ ਵਾਪਸ ਆ ਜਾਣਗੇ।
ਖਾਸ ਗੱਲ ਇਹ ਹੈ ਕਿ ਜਸਵੰਤ ਦੇ ਪਰਿਵਾਰ ਨੂੰ ਦਿੱਤਾ ਗਿਆ ਚੈੱਕ ਬਾਉਂਸ ਹੋ ਗਿਆ। ਇਸ ਤੋਂ ਪਹਿਲਾਂ ਕਿ ਇਹ ਜਾਣਕਾਰੀ ਲੋਕਾਂ ਤੱਕ ਪਹੁੰਚਦੀ, ਆਮ ਆਦਮੀ ਪਾਰਟੀ ਦੇ ਨੇਤਾ ਦੋ ਲੱਖ ਰੁਪਏ ਕੈਸ਼ ਲੈ ਕੇ ਕਿਸਾਨ ਦੇ ਘਰ ਪਹੁੰਚ ਗਏ। ਯਕੀਨ ਨਹੀਂ ਆਉਂਦਾ ਤਾਂ ਕਿਸਾਨ ਦੇ ਪਰਿਵਾਰ ਤੋਂ ਅਸਲੀਅਤ ਸੁਣ ਲਓ।
ਮੇਰੇ ਪਿਤਾ ਜੀ ਕਰਜ਼ੇ ਦੇ ਬੋਝ ਥੱਲੇ ਦੱਬੇ ਹੋਏ ਸੀ ਅਤੇ ਇਸ ਕਰਕੇ ਉਹਨਾਂ ਨੇ ਖੁਦਕੁਸ਼ੀ ਕਰ ਲਈ। ਆਮ ਆਦਮੀ ਪਾਰਟੀ ਵੱਲੋਂ ਸਾਨੂੰ ਚੈੱਕ ਭੇਜਿਆ ਸੀ ਉਹਨਾਂ ਨੇ ਅਤੇ ਉਹ ਚੈੱਕ ਸਾਡਾ ਬਾਊਂਸ ਹੋ ਗਿਆ ਸੀ ਅਤੇ ਉਹ ਸਾਨੂੰ ਘਰ ਆ ਕੇ ਨਗਦੀ ਆਮ ਆਦਮੀ ਪਾਰਟੀ ਵਾਲੇ ਦੇ ਗਏ ਸੀਗੇ ਜੀ।
ਚੈੱਕ ਦੇ ਪਿੱਛੇ ਮੈਨੂੰ ਕੁਛ ਪਤਾ ਨਹੀਂ ਸੀ ਕੀ ਲਿਖਿਆ ਜੀ, ਇਹ ਨਹੀਂ ਪਤਾ ਹੈਗਾ ਸੀ।
ਕਰਨਵੀਰ ਸਿੰਘ ਦੀ ਲਖਨਊ ਵਿੱਚ ਦਸ ਤੋਂ ਬਾਰਾਂ ਏਕੜ ਜ਼ਮੀਨ ਹੈ। ਆਪ ਨੇਤਾ ਸੰਜੇ ਸਿੰਘ ਦੇ ਕਰੀਬੀ ਮੰਨੇ ਜਾਂਦੇ ਨੇ।
ਨਹੀਂ, ਐਸਾ ਕੋਈ ਕਾਰੋਬਾਰ ਨਹੀਂ ਜੀ ਮੇਰਾ ਯੂਪੀ ਦੇ ਵਿੱਚ। ਮੇਰੀ ਬੜੀ ਛੋਟੀ ਲੈਂਡ ਹੋਲਡਿੰਗ ਹੈਗੀ ਹੈ ਜੀ, ਛੋਟਾ ਕਿਸਾਨ ਹੈਗਾ ਮੈਂ, ਮੀਡੀਅਮ।
ਯੂਪੀ 'ਚ ਕੋਈ ਲੈਂਡ ਹੋਲਡਿੰਗ ਹੈਗੀ ਹੈ ਛੋਟੀ ਮੋਟੀ?
ਹਾਂਜੀ, ਮੇਰੇ ਕੋਲ ਉੱਥੇ ਹੈਗੇ ਦਸ ਬਾਰਾਂ ਏਕੜ ਹੈਗੇ ਨੇ ਜੀ ਬਸ।
ਕਿਹੜੇ ਏਰੀਏ 'ਚ ਹੈਗੀ?
ਮੇਰੀ ਲਖਨਊ ਹੈਗੀ ਹੈ ਜੀ।
ਤੇ ਤੁਸੀਂ ਯੂਪੀ 'ਚ ਕਦੋਂ ਜ਼ਮੀਨ ਲਈ ਸੀ ਇਹ, ਕਦੋਂ ਤੋਂ ਯੂਪੀ ਨਾਲ ਜੁੜੇ ਹੋਏ ਹੋ?
ਯੂਪੀ ਨਾਲ ਤਾਂ ਮੈਂ ਦੋ ਹਜ਼ਾਰ ਸੱਤ ਅੱਠ ਤੋਂ ਜੁੜਿਆ ਹੋਇਆ ਜੀ। ਹਾਂਜੀ।
ਉਦੋਂ ਤੋਂ ਕੋਈ ਸੰਜੇ ਸਿੰਘ ਹੋਰਾਂ ਨਾਲ ਤੁਹਾਡੀ ਜਾਣ ਪਛਾਣ ਹੈਗੀ ਹੈ, ਜਦੋਂ ਤੋਂ ਤੁਸੀਂ ਯੂਪੀ ਦੇ ਅੰਦਰ ਲੈਂਡ ਲਈ ਸੀ ਜਾਂ ਜਦੋਂ ਤੋਂ ਕੰਮ ਕਰ ਰਹੇ ਸੀ?
ਨਹੀਂ ਜੀ, ਮੈਂ ਸੰਜੇ ਸਿੰਘ ਜੀ ਨੂੰ ਤਾਂ ਮੈਂ ਪਾਰਟੀ ਦੇ ਵਿੱਚ ਹੀ ਮਿਲਿਆ। ਜਦੋਂ ਆਮ ਆਦਮੀ ਪਾਰਟੀ ਬਣੀ ਆ, ਉਸ ਤੋਂ ਪਿੱਛੋਂ ਇਹਨਾਂ ਨਾਲ ਮੇਰੀ ਜਾਣ ਪਹਿਚਾਣ ਹੋਈ ਹੈ, ਪਹਿਲਾਂ ਕੋਈ ਜਾਣ ਪਹਿਚਾਣ ਨਹੀਂ ਸੀ।
ਕਰਨਵੀਰ ਪਾਰਟੀ ਦੇ ਇੰਨੇ ਮਿਹਰਬਾਨ ਕਿਉਂ ਨੇ? ਉਹ ਅਹੁਦੇਦਾਰਾਂ ਦੇ ਪਰਸਨਲ ਬੈਂਕ ਅਕਾਊਂਟ ਤੋਂ ਆਰਥਿਕ ਮਦਦ ਕਿਉਂ ਦਵਾ ਰਹੇ ਨੇ? ਸਵਾਲ ਇਹ ਵੀ ਹੈ ਕਿ ਅਜਿਹੇ ਕਿੰਨੇ ਅਹੁਦੇਦਾਰ ਨੇ ਜੋ ਪਾਰਟੀ ਨੂੰ ਆਪਣੇ ਖਾਤੇ ਤੋਂ ਆਰਥਿਕ ਮਦਦ ਦੀ ਸੇਵਾਵਾਂ ਦੇ ਰਹੇ ਨੇ? ਕਾਨੂੰਨਨ ਇਹ ਸਹੀ ਹੈ ਜਾਂ ਗਲਤ, ਇਸ ਨੂੰ ਲੈ ਕੇ ਵਿਰੋਧੀ ਹੀ ਨਹੀਂ, ਆਪ ਦੇ ਨੇਤਾ ਵੀ ਸਵਾਲ ਚੁੱਕ ਰਹੇ ਨੇ।
ਮੇਰੇ ਮੁਤਾਬਕ ਜੋ ਫਾਈਨੈਂਸ਼ੀਅਲ ਟ੍ਰਾਂਸੈਕਸ਼ਨਸ ਹੈਗੀਆਂ ਪਾਰਟੀ ਦੀਆਂ, ਹਮੇਸ਼ਾ ਹੀ ਉਹ ਐਡੇ ਐਡੀ ਵੱਡੀਆਂ ਜਿਹੜੀਆਂ ਮੋਟੀਆਂ ਰਕਮਾਂ ਹੈਗੀਆਂ, ਉਹ ਪ੍ਰੋਪਰ ਜਿਹੜਾ ਇੱਕ ਰਸਤਾ ਹੈਗਾ ਉਸੇ ਰਸਤੇ ਹੁੰਦੀਆਂ ਨੇ ਜੀ।
ਪੈਸੇ ਦੀ ਕਮੀ ਹੈ ਪਾਰਟੀ ਕੋਲ?
ਕੁਛ ਨਹੀਂ ਕਹਿ ਸਕਦਾ ਜੀ, ਹੁਣ ਤਾਂ ਪੈਸੇ ਦੀ ਕਮੀ ਨਹੀਂ ਚਾਹੀਦੀ ਹੈਗੀ ਹੈ। ਮੁਕਤਸਰ ਮਾਘੀ ਮੇਲੇ ਦੇ ਕਾਨਫਰੰਸ ਹੋਈ ਹੈ, ਜਿੰਨਾ ਪੈਸਾ ਲੱਗਿਆ ਹੈਗਾ ਮੇਰਾ ਨਹੀਂ ਖਿਆਲ ਕਿਸੇ ਹੋਰ ਪਾਰਟੀ ਤੋਂ ਘੱਟ ਹੋਊਗਾ, ਔਰ ਜਿੰਨੀ ਜਿੰਨੀ ਕਾਮਯਾਬ ਰੈਲੀ ਹੋਈ ਹੈਗੀ ਉਦੋਂ ਕਾਮਯਾਬ।
ਫਿਰ ਚੈੱਕ ਕਿਉਂ ਦੂਜਿਆਂ ਤੋਂ ਲਈ ਜਾਂਦੇ ਨੇ?
ਹਾਂ, ਇਹ ਇਹ ਸਵਾਲ ਬਿਹਤਰ ਹੈ ਕਿ ਮਿਸਟਰ ਕੇਜਰੀਵਾਲ ਨੂੰ ਪੁੱਛਿਆ ਜਾਵੇ।
ਪੰਜਾਬ 'ਚ ਆਪ ਦੇ ਵਧਦੇ ਸਿਆਸੀ ਦਬਦਬੇ ਤੋਂ ਇੱਕ ਗੱਲ ਤਾਂ ਸਾਫ਼ ਹੈ ਕਿ ਵਿਰੋਧੀ ਧਿਰਾਂ ਆਮ ਆਦਮੀ ਪਾਰਟੀ ਖਿਲਾਫ ਇਸ ਮੁੱਦੇ ਨੂੰ ਭੁਨਾਉਣ ਵਿੱਚ ਕਸਰ ਨਹੀਂ ਛੱਡਣਗੀਆਂ। ਇਸ ਲਈ ਕੇਜਰੀਵਾਲ ਨੂੰ ਚੈੱਕ ਦੇ ਚੱਕਰਵਿਊ 'ਚੋਂ ਬਾਹਰ ਆਉਣ ਦਾ ਰਾਹ ਲੱਭਣਾ ਜ਼ਰੂਰੀ ਹੈ।